Jalandhar ਤੋਂ ਖਬਰ ਆ ਰਹੀ ਹੈ। jalandhar ਦੇ ਮਿਲਾਪ ਚੌਂਕ ਦੇ ਵਿੱਚ ਸ਼ਰੇਆਮ ਤਲਵਾਰਾਂ ਚੱਲੀਆਂ ਨੇ। ਨਿਹੰਗ ਬਾਣੇ ਦੇ ਵਿੱਚ ਆਏ ਸਨ 12 ਤੋਂ 15 ਹਮਲਾਵਰ। ਹਮਲਾਵਰਾਂ ਨੇ ਦੁਕਾਨ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਹੈ। 3 ਦਿਨ ਪਹਿਲਾਂ ਆਰਡਰ ਦੇ ਵਿੱਚ ਦੇਰੀ ਨੂੰ ਲੈ ਕੇ ਲੜਾਈ ਹੋਈ ਸੀ। ਸੋਨੇ ਦੀ ਚੇਨ ਖੋਹਣ ਤੇ ਹਮਲਾ ਕਰਨ ਦਾ ਵੀ ਇਲਜ਼ਾਮ ਲੱਗਿਆ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕਰ ਰਹੀ ਹੈ, ਪਰ ਇੱਥੇ ਜੋ ਮਾਹੌਲ ਬਣਿਆ ਉਸ ਤੋਂ ਬਾਅਦ ਲੋਕ ਜ਼ਰੂਰ ਸਹਿਮ ਗਏ। ਤਾਂ ਮਿਲਾਪ ਚੌਂਕ ਦੇ ਵਿੱਚ ਸ਼ਰੇਆਮ ਤਲਵਾਰਾਂ ਚੱਲੀਆਂ ਨੇ। ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਇੱਥੇ ਅਜਿਹਾ ਮਾਹੌਲ ਜੋ ਸਿਰਜਿਆ ਗਿਆ। 12 ਤੋਂ 15 ਇਹ ਹਮਲਾਵਰ ਦੱਸੇ ਜਾ ਰਹੇ ਸੀ। ਹਾਲਾਂਕਿ ਇਹ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। 3 ਦਿਨ ਪਹਿਲਾਂ ਆਰਡਰ ਦੇ ਵਿੱਚ ਦੇਰੀ ਨੂੰ ਲੈ ਕੇ ਜੋ ਲੜਾਈ ਹੋਈ ਸੀ, ਸੋਨੇ ਦੀ ਚੇਨ ਖੋਹਣ ਤੇ ਹਮਲਾ ਕਰਨ ਦਾ ਵੀ ਜੋ ਇਲਜ਼ਾਮ ਲੱਗਿਆ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕਰ ਰਹੀ ਹੈ। ਹਾਲਾਂਕਿ ਜਿਸ ਹਿਸਾਬ ਦੇ ਨਾਲ ਇੱਥੇ ਮਾਹੌਲ ਬਣਿਆ, ਜਿਸ ਹਿਸਾਬ ਦੇ ਨਾਲ ਇੱਥੇ ਸ਼ਰੇਆਮ ਤਲਵਾਰਾਂ ਲਹਿਰਾਈਆਂ ਗਈਆਂ, ਤਾਂ ਉੱਥੇ ਹੀ ਤਮਾਮ ਸਵਾਲ ਖੜੇ ਹੁੰਦੇ ਨੇ ਤੇ ਉੱਥੇ ਹੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਬਣ ਗਿਆ। ਤਾਂ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਜੋ ਇੱਥੇ ਹਮਲਾ ਕੀਤਾ ਗਿਆ, ਸੀਸੀਟੀਵੀ ਤਸਵੀਰਾਂ ਇਸ ਤਣਾਅਪੂਰਨ ਮਾਹੌਲ ਦੀ ਆਪਣੇ ਆਪ ਦੇ ਵਿੱਚ ਗਵਾਹੀ ਭਰ ਰਹੀਆਂ ਨੇ। jalandhar ਦੇ ਮਿਲਾਪ ਚੌਂਕ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਸ਼ਰੇਆਮ ਤਲਵਾਰਾਂ ਚੱਲੀਆਂ, ਹਮਲਾ ਕੀਤਾ ਗਿਆ। 12 ਤੋਂ 15 ਜੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਹਮਲਾਵਰਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਕੀ ਕੁਝ ਇਹ ਪੂਰਾ ਮਾਮਲਾ, ਕਿਉਂ ਇਹ ਐਸੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪੁਲਿਸ ਪੂਰੇ ਮਾਮਲੇ ਨੂੰ ਜੋ ਗੰਭੀਰਤਾ ਨਾਲ ਜਾਂਚੇ ਪੜਤਾਲੇਗੀ, ਪਰ ਫਿਲਹਾਲ ਅਜਿਹਾ ਮਾਹੌਲ ਵੇਖ ਕੇ ਲੋਕ ਜ਼ਰੂਰ ਸਹਿਮ ਗਏ, ਲੋਕ ਜ਼ਰੂਰ ਡਰ ਗਏ।
ਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ ਰੈਸਟੋਰੈਂਟ।
ਹਾਂਜੀ।
ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ। ਮੈਂ ਕਿਹਾ ਭਾਜੀ, ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ। ਹਾਂਜੀ।
ਤਾਂ ਤੁਸੀਂ ਗੱਲ ਕਰ, ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ। ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਨਾ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ।
ਹਾਂਜੀ।
ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ, ਮੈਂ ਵੀ ਬੋਲਿਆ।
ਹਾਂਜੀ।
ਚਲ ਗਏ। ਹੁਣ ਇਹ 15-20 ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ, ਠੀਕ ਆ। ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ, ਕਰ ਲਿਆ, ਡੈਥ ਹੋ ਰਾਈਟ। ਹੁਣ ਮੇਰੀ ਵਾਰੀ ਆ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਰੋਈ ਹੈ, ਸਭ ਲਈ ਇੱਕ ਆ।
ਕੀ ਗੱਲ ਹੋਈ ਕਿ ਸਾਰੀ ਗੱਲ ਕੀ ਸੀ?
ਕੀ ਗੱਲ ਭਾਜੀ, ਗੱਲ ਇਹ ਕਿ ਰਾਤੀ ਬਸ ਆਰਡਰ ਲੇਟ ਪਿੱਛੇ ਬਾਅਦ ਰਾਤੀ ਲੜਾਈ ਹੋਈ।
ਮਾਮਲਾ ਕੀ ਆ? ਮਾਮਲਾ
ਕੋਈ ਰਾਤ ਦਾ ਆਰਡਰ ਸੀ ਇਹਨਾਂ ਦਾ, ਉਹਦੇ ਕਰਕੇ ਕੋਈ ਮਾੜੀ ਮੋਟੀ ਮਾਲਕ ਨਾਲ ਹੀ ਗੱਲ ਹੋਈ ਹੈ।
ਅੱਛਾ ਜੀ।
ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ, ਇੱਕਦਮ ਹੀ ਉਹਨਾਂ ਨੇ ਹਮਲਾ ਕਰ ਦਿੱਤਾ। ਤੇ ਕੋਈ ਬਹਿ ਕੇ ਗੱਲ ਕਰਦੇ, ਕੋਈ ਗੱਲਬਾਤ ਹੁੰਦੀ ਕਿ ਹਾਂ ਵੀ ਕੋਈ ਗਲਤੀ ਜੇ ਹੋਈ ਹੈ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ।
ਜੀ।
ਇੱਕਦਮ ਹੀ ਉਹ ਕਾਫੀ ਜਣੇ ਇਕੱਠੇ ਹੋਏ ਆ, ਇਕੱਠੇ ਹੋ ਕੇ ਇੱਕਦਮ ਹਮਲਾ ਕਰਤਾ ਉਹਨਾਂ ਨੇ। ਤਿੰਨੇ ਬ੍ਰਦਰ ਮੌਜੂਦ ਸੀ ਮੌਕੇ ਤੇ।
ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ ਹੋਈ ਸੀ?
ਰਾਤ ਦੀ 10:30 ਵਜੇ ਆ, 10 ਕੁ ਵਜੇ ਆਰਡਰ ਕੋਈ ਅੰਦਰ ਬੈਠ ਰਹੇ ਸੀ, ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਆ ਔਰ ਵੋਲੀਅਮ ਵੀ ਹੈ, ਕੀ ਹੈ ਹੋਇਆ ਕੀ ਨਹੀਂ, ਸਾਰੀ ਰਿਕਾਰਡਿੰਗ ਹੈਗੀ, ਪਰ ਗਲਤ ਕੰਮ ਹੋਇਆ।
ਕੱਲ ਰਾਤੀ ਹੋਈ ਸੀ। ਜੀ। ਅੱਛਾ ਜੀ।
ਚਾਂਪ ਦੀ ਕੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ, ਉਹ ਥੋੜ੍ਹਾ ਜਿਹਾ ਲੇਟ ਹੋ ਗਿਆ।
ਜੀ। ਜੀ।
ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਤੁਹਾਡਾ ਲੇਟ ਹੋ ਗਿਆ।
ਖੜ੍ਹ ਜਾਓ, ਖੜ੍ਹ ਜਾਓ ਉੱਥੇ। ਅੱਛਾ ਜੀ।
ਜਦੋਂ ਲੇਟ ਹੋ ਗਿਆ, ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ, ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ।
ਹੂੰ।
ਇੰਨੀ ਗੱਲ ਜੀ ਥੋੜ੍ਹੀ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹਦੇ ਕਰਕੇ ਅੱਜ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਤੀ, ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ।
10 ਤੋਂ 12 ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਨੇ ਦੁੱਗਲ ਬ੍ਰਦਰ, ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਦੁਕਾਨ ਦਾ ਵੀ ਤੋੜ ਭੰਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦੀ ਵਜ੍ਹਾ ਰੰਜਿਸ਼ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ 2 ਤੋਂ 3 ਜਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ, ਉਹ ਆਰਡਰ ਲੇਟ ਹੋ ਗਿਆ ਸੀਗਾ, ਜਿਹਦੇ ਕਾਰਨ ਇਹਨਾਂ ਦੀ ਉਹਨਾਂ ਨਾਲ ਬਹਿਸ ਬਸਈਆ ਹੋ ਗਿਆ ਤੇ ਉਹ ਉਸ ਤੋਂ ਬਾਅਦ ਜਿਹੜਾ ਵਾ ਬਹਿਸ ਕਰਕੇ ਉੱਥੋਂ ਦੀ ਚਲੇ ਗਏ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਤੇ ਉਹ ਅੱਜ ਜਿਹੜਾ ਵਾ ਉਹਦੇ ਬਦਲਾ ਸਰੂਪ ਜਿਹੜੇ ਆ ਇੱਥੇ ਆ
ਭਾਜੀ, ਫੋਨ ਪਿੱਛੇ ਕਰੋ ਆਪਣਾ ਵੱਡੇ ਭਾਈ। ਭਾਜੀ।
ਭਾਈ।
ਕੇ ਉਹਨਾਂ ਨੇ ਆਹ ਘਟਨਾ ਨੂੰ ਵਾਪਰਿਆ। ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ। ਬਿਆਨ ਲਿਖ ਕੇ ਜਿਹੜਾ ਵਾ ਇਹਦੇ ਤੇ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ। ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਅਸੀਂ ਲੈ ਲਈ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਵਾ ਤੇ ਇਹਦੀ ਸਾਰੀ ਸੀਨ ਆਫ ਕ੍ਰਾਈਮ the recording ਕਰਕੇ ਤੇ FIR ਦਰਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਜਾਏਗੀ।